ਤੇ ਬਰਡ
ਦੁਬਈ ਦੇ ਵਿੱਚ ਖੜ੍ਹੇ ਆਂ ਤੇ ਦੇਖੋ ਤੁਸੀਂ, ਇਹਨਾਂ ਨੇ ਇੱਕ ਚੱਲਦਾ ਫਿਰਦਾ ਇੱਕ ਮਸ਼ੀਨੀ, ਤੁਸੀਂ ਕਹਿ ਦਿਓ ਇੱਕ ਉਹ ਬਣਾਇਆ ਹੈ, ਜਿਵੇਂ ਪਸ਼ੂ ਚੱਲਦੇ ਆ ਨਾ, ਕੋਈ ਕੀੜਾ ਚੱਲਦਾ ਹੈ ਜਾਂ ਕੋਈ ਜਾਨਵਰ ਚੱਲਦਾ ਹੈ, ਉਸੇ ਤਰ੍ਹਾਂ ਦੇ ਲੱਤਾਂ ਬਾਹਾਂ ਬਣਾਈਆਂ ਨੇ, ਪੂਰਾ ਮੂਵਮੈਂਟ ਕਰਦਾ ਹੈ। ਆਹ ਦੇਖੋ, ਬੱਚਾ ਇਹਦੇ ਨਾਲ ਖੇਡੂਗਾ ਤੇ ਇਹਦੇ ਅੱਗੇ ਸਕਰੀਨ ਲੱਗੀ ਹੋਈ ਹੈ। ਸਕਰੀਨ ਤੋਂ ਇਹ ਦੇਖਦਾ ਹੈ, ਬੰਦੇ ਦੀ ਮੂਵਮੈਂਟ ਦੇਖ ਕੇ, ਉਹਦੀ ਹਰਕਤ ਦੇਖ ਕੇ ਤੇ ਫਿਰ ਰਿਐਕਟ ਕਰਦਾ ਹੈ, ਆਪਣੀ ਪ੍ਰਤੀਕਿਰਿਆ ਦਿੰਦਾ ਹੈ। ਤੇ ਬੜੀ ਘੈਂਟ ਚੀਜ਼ ਹੈ ਤੇ ਬੱਚੇ ਇਹਦੇ ਨਾਲ ਬੜਾ ਖੇਡ ਰਹੇ ਨੇ ਤੇ ਮਾੜਾ ਜਿਹਾ ਹੁਣ ਮੂਵਮੈਂਟ ਕਰੂਗਾ। ਆਹ ਦੇਖੋ, ਆ ਗਿਆ। ਇਹ ਅਸੀਂ ਦੁਬਈ ਫਿਊਚਰ ਮਿਊਜ਼ੀਅਮ ਦੇ ਵਿੱਚ ਖੜ੍ਹੇ ਆਂ। ਉਹ ਚਲਾ ਗਿਆ, ਚਲਾ ਗਿਆ। ਇਹ ਇਹਨਾਂ ਦੇ ਹੱਥ 'ਚ ਕੰਟਰੋਲ ਹੈ, ਹੱਥ 'ਚ ਕੰਟਰੋਲ ਕਰਕੇ ਇਹਨੂੰ ਚਲਾਉਂਦੇ ਆ। ਤੇ ਹੱਥ 'ਚ ਕੰਟਰੋਲ ਹੈ। ਆਹ ਦੇਖੋ, ਆਹ ਦੇਖੋ, ਹੁਣ ਇਹ ਆਪਣੀ ਜਗ੍ਹਾ ਤੇ ਚਲਾ ਗਿਆ, ਆਪਣੇ ਟਿਕਾਣੇ ਤੇ ਚਲਾ ਗਿਆ। ਤੇ ਇੱਥੇ ਆ ਕੇ ਇਹ ਹੁਣ ਬੈਠੂਗਾ, ਰੈਸਟ ਕਰੂਗਾ। ਤੇ ਇਹ ਆਪਣੇ ਟਿਕਾਣੇ ਤੇ ਆ ਗਿਆ। ਤੇ ਇਹ ਦੇਖੋ, ਹੁਣ ਬੱਚੇ ਨਾਲ ਫੋਟੋਆਂ ਫੋਟੋਆਂ ਹੀ ਖਿੱਚ ਰਹੇ ਨੇ ਇਹਦੇ ਨਾਲ। ਆਹ ਵੇਖੋ, ਆਹ ਦੇਖੋ ਤੁਸੀਂ ਕਿੰਨੀ ਮੂਵਮੈਂਟ ਕਰਦਾ ਹੈ। ਕਮਾਲ ਦੀ ਚੀਜ਼ ਹੈ। ਬੱਚੇ ਫੋਟੋਆਂ ਖਿਚਾ ਰਹੇ ਆ, ਫੋਟੋਆਂ ਖਿਚਾ ਰਹੇ ਆ ਤੇ ਉਹ ਕਹਿ ਰਿਹਾ ਵੀ ਇਸ ਤਰ੍ਹਾਂ ਕਰੇ, ਵੀ ਉਹ ਜੇ ਜਿਵੇਂ ਕਹਿੰਦਾ ਨਾ ਉਵੇਂ ਕਰਦਾ ਹੈ। ਜੇ ਉਹ ਕਹਿੰਦਾ ਸਮਾਈਲ ਕਰ ਜਾਂ ਕੋਈ, ਉਵੇਂ ਹੀ ਇਹ ਮੂਵਮੈਂਟ ਕਰਦਾ ਹੈ। ਜੇ ਸੈਂਸਰ ਲੱਗੇ ਹੋਏ ਨੇ, ਅੱਗੇ ਫਰੰਟ ਤੇ ਸਕਰੀਨ ਲੱਗੀ ਹੋਈ ਹੈ। ਜਿਵੇਂ ਆਪਣੀ ਫੋਟੋ ਖਿੱਚਣ ਲੱਗੇ ਕਹਿੰਦੇ ਨਾ ਸਮਾਈਲ ਕਰੋ ਜਾਂ ਮੋਢੇ ਤੇ ਹੱਥ ਰੱਖੋ, ਉਸੇ ਤਰ੍ਹਾਂ ਹੀ ਇਹ ਸਮਾਈਲ ਕਰਦਾ। ਉਹ ਦੇਖੋ, ਉਹ ਉਹਨਾਂ ਨੂੰ ਸਮਝਾ ਰਹੇ ਬੱਚਿਆਂ ਨੂੰ ਵੀ ਐਂ ਕਰੋ। ਦੇਖਿਓ, ਆਹ ਵੇਖੋ, ਡਾਂਸ ਕਰਨ ਲੱਗ ਗਿਆ ਬੱਚਿਆਂ ਦੇ ਨਾਲ, ਬੱਚਿਆਂ ਨਾਲ ਡਾਂਸ ਕਰਨ ਲੱਗ ਗਿਆ। ਆਹ ਵੇਖੋ, ਬੱਚੇ ਡਾਂਸ ਕਰ ਰਹੇ ਨੇ ਤੇ ਬੱਚਿਆਂ ਨਾਲ ਇਹ ਡਾਂਸ ਕਰ ਰਿਹਾ। ਕਮਾਲ ਦੀ ਚੀਜ਼ ਹੈ ਇਹ। ਫਿਊਚਰ ਦੇ ਵਿੱਚ ਇਹ ਚੀਜ਼ਾਂ ਹੋਣੀਆਂ। ਅਸੀਂ ਫਿਊਚਰ ਮਿਊਜ਼ੀਅਮ ਆਏ ਆਂ ਦੁਬਈ ਦੇ ਵਿੱਚ ਤੇ ਆਹ ਵੇਖੋ, ਫਿਊਚਰ ਮਿਊਜ਼ੀਅਮ ਹੈ ਉੱਪਰ ਤੇ ਫਿਊਚਰ ਮਿਊਜ਼ੀਅਮ ਦੇ ਵਿੱਚ ਇਹ ਸਾਰਾ ਕੁਝ ਹੋ ਰਿਹਾ। ਤੇ ਆਹ ਦੇਖੋ, ਇੱਥੇ ਮੱਛਲੀਆਂ ਵੀ ਨੱਚ ਨੁੱਚ ਰਹੀਆਂ ਨੇ ਤੇ ਇੱਥੇ ਫੋਟੋ ਖਿੱਚ ਰਹੇ ਨੇ। ਜੋ ਕਹੋਗੇ ਇਹ ਉਵੇਂ ਹੀ, ਜੇ ਮਿਊਜ਼ਿਕ ਲਾ ਦੇਣਗੇ ਤੇ ਲੋਕਾਂ ਨਾਲ ਨੱਚਣ ਲੱਗ ਜਾਂਦਾ ਹੈ। ਤੇ ਆਹ ਹੁਣ ਇੱਕ ਬੱਚਾ ਹੋਰ ਆ ਗਿਆ ਫੋਟੋ ਖਿਚਾਉਣ ਵਾਸਤੇ। ਆਹ ਵੇਖੋ, ਉਹ ਥੱਲੇ ਹੋ ਗਿਆ।
ਇਹ ਆਹ ਦੇਖੋ, ਜਿਵੇਂ ਉਹਨੇ ਕਿਹਾ ਨਾ, ਉਵੇਂ ਹੀ ਹੋ ਗਿਆ ਥੱਲੇ। ਹੁਣ ਉਹ ਆਹ ਦੇਖੋ, ਫੋਟੋ ਖਿੱਚਦੇ ਨੇ ਤੇ ਉਵੇਂ ਹੀ ਨਾਲ ਹੋ ਜਾਂਦਾ। ਆਹ ਦੇਖੋ, ਕਮਾਲ ਦੀ ਚੀਜ਼ ਆ ਨਾ, ਇੰਨੀ ਜ਼ਿਆਦਾ ਐਡਵਾਂਸ ਟੈਕਨੋਲੋਜੀ ਦੁਬਈ ਦੇ ਵਿੱਚ। ਆਪਾਂ ਜਾਪਾਨ ਦੀਆਂ ਗੱਲਾਂ ਕਰਦੇ ਹੁੰਦੇ ਸੀ ਵੀ ਜਾਪਾਨ ਦੀ ਟੈਕਨੋਲੋਜੀ ਬਹੁਤ ਐਡਵਾਂਸ ਹੈ, ਪਰ ਦੁਬਈ ਹੌਲੀ ਹੌਲੀ ਟੈਕਨੋਲੋਜੀ ਸਾਰੇ ਉਹ ਹੁਣ ਉੱਥੋਂ ਕੁਝ ਕਰਨ, ਮਿਊਜ਼ਿਕ ਲਾਣਗੇ, ਉਹ ਮਿਊਜ਼ਿਕ ਲਾਤਾ ਉਹਨਾਂ ਨੇ। ਆਹ ਦੇਖੋ, ਇਹ ਨੱਚਣ ਲੱਗ ਗਿਆ ਇਹਦੇ ਨਾਲ। ਆਹ ਦੇਖੋ, ਕਮਾਲ ਦੀ ਚੀਜ਼ ਹੈ।
Very nice. Perfect. Come this side, check your photo and video.
Photo ਖਿਚਾ ਕੇ ਟਾਈਮ ਦਿੰਦੇ ਨੇ ਵੀ ਜਿਹਨੇ ਫੋਟੋ ਖਿਚਾਣੀ ਹੈ, ਮੁੜ ਕੇ ਫੋਟੋ ਕੱਢ ਕੇ ਵੀ ਦੇਣਗੇ। ਤੇ ਬੁਲਾਉਂਦੇ ਨੇ ਵੀ ਆ ਜਾਓ, ਫੋਟੋ ਖਿਚਾ ਲਓ। ਹੁਣ ਬੁਲਾਉਂਦੇ ਨੇ ਫੋਟੋ ਖਿਚਾਉਣ ਵਾਸਤੇ। ਤੇ ਫੋਟੋ ਖਿਚਾਉਣ ਵਾਸਤੇ ਬੁਲਾਇਆ ਮੈਡਮ ਨੂੰ, ਕਹਿੰਦੇ ਆ ਜਾਓ ਤੁਸੀਂ ਫੋਟੋ ਖਿਚਾ ਲਓ। ਤੇ ਹੁਣ ਇਹ ਉਹ ਵੇਖੋ, ਉੱਪਰ ਹੋ ਗਿਆ। ਜਦ ਇਹ ਉਹ ਵੇਖੋ, ਉਵੇਂ ਹੀ ਮੂਵਮੈਂਟ ਕਰਦਾ ਜਿਵੇਂ ਇਹਦੇ ਵਿੱਚ ਨਾ ਸੈਂਸਰ ਲੱਗੇ ਨੇ, ਮਾਈਕ ਲੱਗੇ ਹੋਏ ਨੇ, ਸੁਣਦਾ ਹੈ, ਸਮਝਦਾ ਹੈ ਤੇ ਪੂਰਾ ਰਿਐਕਟ ਕਰਦਾ ਹੈ ਇਨਸਾਨ ਵਾਂਗੂ। ਹੁਣ ਇਹ ਮਿਊਜ਼ਿਕ ਲਾਊਗਾ, ਉੱਥੋਂ ਜਾ ਕੇ ਸਕਰੀਨ ਤੋਂ ਇਹ ਨੱਚਣ ਲੱਗ ਜੂਗਾ। ਵੇਖਿਓ, 1, 2, 3, ਆ ਜਾਓ। ਦੇਖੋ। ਕਮਾਲ ਦੀ ਚੀਜ਼ ਹੈ ਨਾ, ਬਹੁਤ ਵਧੀਆ ਚੀਜ਼ ਹੈ, ਬਹੁਤ ਵਧੀਆ ਚੀਜ਼ ਹੈ। ਹੁਣ ਉਹ ਇੱਕ ਬੱਚਾ ਹੋਰ ਆ ਗਿਆ।
Пойдём на улицу.
ਦੇਖ ਲਓ ਕਿੰਨੀ ਘੈਂਟ ਚੀਜ਼ ਹੈ। ਬਹੁਤ ਘੈਂਟ ਚੀਜ਼ ਹੈ। ਮੈਂ ਵੀ ਆਪਣਾ ਫੇਸ ਦਿਖਾ ਲੈਣਾ ਤੇ ਮੈਂ ਦਿਖਾ ਰਿਹਾ ਤੁਹਾਨੂੰ ਇਹ ਸਾਰੀਆਂ ਚੀਜ਼ਾਂ। ਤੇ ਪੇਜ ਨੂੰ ਲਾਈਕ ਫੋਲੋ ਕਰ ਦਿਆ ਕਰੋ ਤਾਂ ਜੋ ਆਪਾਂ ਵਧੀਆ ਵਧੀਆ ਚੀਜ਼ਾਂ ਦਿਖਾਉਂਦੇ ਰਹੀਏ। ਨੱਚਣ ਲੱਗ ਗਿਆ, ਸਾਰੀ ਮੂਵਮੈਂਟ ਕਰਦਾ ਜਿਵੇਂ ਕਹਿੰਦੇ ਨੇ। ਤੇ ਬੜੀ ਘੈਂਟ ਚੀਜ਼ ਹੈ। ਤੇ ਆ ਦੇਖੋ ਤੁਸੀਂ, ਹੁਣ ਫੇਰ ਨੱਚਣ ਲੱਗ ਗਿਆ। ਹੋਰ ਲੋਕਾਂ ਨੂੰ ਬੁਲਾ ਰਿਹਾ ਵੀ ਆ ਜਾਓ, ਜਿਹਨੇ ਫੋਟੋ ਫੋਟੋ ਖਿਚਾਣੀ ਹੈ, ਹੋਰ ਲੋਕਾਂ ਨੂੰ ਵੀ ਕਹਿ ਰਹੇ ਨੇ। ਆ ਦੇਖੋ। ਬੱਚਿਆਂ ਨੂੰ ਬੁਲਾ ਰਹੇ ਨੇ, ਬੱਚਿਆਂ ਨੂੰ ਆਂਹਦੇ ਆ ਜਾਓ। ਤੇ ਅਸੀਂ ਫਿਊਚਰ ਮਿਊਜ਼ੀਅਮ ਦੁਬਈ ਦੇ ਵਿੱਚ ਖੜੇ ਆਂ। ਆਹ ਵੇਖੋ, ਅੱਗੇ ਆ ਗਿਆ।
ਚਲਾ ਗਿਆ, ਚਲਾ ਗਿਆ, ਚਲਾ ਗਿਆ, ਆਪਣੇ ਰੂਮ 'ਚ ਚਲਾ ਗਿਆ ਰੈਸਟ ਕਰਨ, ਥੱਕ ਗਿਆ। ਤੇ ਹੋਰ ਵੀਡੀਓ ਲੈ ਕੇ ਆਉਣਾ। ਫਿਊਚਰ ਮਿਊਜ਼ੀਅਮ 'ਚ ਖੜੇ ਆ, ਭਾਂਤ ਭਾਂਤ ਦੀ ਦੁਨੀਆ, ਪੂਰੀ ਦੁਨੀਆ ਤੋਂ ਆਈ ਹੋਈ ਹੈ ਤੇ ਦੇਖਦੇ ਰਹੋ ਵੀਡੀਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।